Bathinda ਵਿੱਚ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ Bathinda ਦੇ ਸਾਬਕਾ MC ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰਸਰਾਮ ਨਗਰ Bathinda ਦੀਆਂ ਤੁਹਾਨੂੰ ਇਸ ਟਾਈਮ ਤਸਵੀਰਾਂ ਦਿਖਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਬਕਾ MC ਵੱਲੋਂ Bathinda ਵਿੱਚ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਅੱਜ ਜਿਹੜਾ ਅਨੋਖਾ ਪ੍ਰਦਰਸ਼ਨ ਪਰਸਰਾਮ ਨਗਰ Bathinda 'ਚ ਜਿਹੜਾ ਕੀਤਾ ਜਾ ਰਿਹਾ ਹੈ। ਸਾਡੇ ਨਾਲ ਵਿਜੇ ਕੁਮਾਰ MC ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਕਿਲੋ ਦੇ ਹਿਸਾਬ ਨਾਲ ਹੈ।
MC ਸਾਹਿਬ, MC ਸਾਹਿਬ, ਅੱਜ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਬਜ਼ੀ ਦੇ ਰੇਟ ਨੂੰ ਦੇਖੋ, ਤੁਸੀਂ ਵੀ ਘਰੇ ਖਾਂਦੇ ਹੋ, ਤੋੜੋ ਨਾ ਭਾਈ ਮੇਰੇ ਕੇਲੇ ਨਾ ਤੋੜੋ, ਐ ਨਾ ਕਰੋ ਭਾਈ, ਐ ਖਰਾਬ ਨਾ ਕਰੋ ਮੇਰੇ ਕੇਲੇ।
ਆ ਦੇਖ ਲੱਗੇ। ਨਾ ਕੇਲੇ
ਹਾਂ, ਨਾ ਨਾ ਨਾ, ਮੈਂ ਇਹਦੇ ਇਹਦੇ ਤੇ ਉਹ ਇਹਦੇ ਤੇ ਸਟicker ਲਾ ਦੂੰਗਾ, ਸਟicker ਲਾਈ, ਮੈਂ ਸੇਬ ਤੇ ਲਾਣਾ, ਇਸ ਤੇ ਲਾ ਦੂੰਗਾ।
ਮਾਂ ਲੈ ਦੱਸ।
ਬਸ
ਰੱਬ ਦੇ ਉੱਤੇ ਕਿਹੜਾ ਸਟicker ਲਾਓਗੇ ਜੇ ਉਹਨਾਂ ਨੂੰ ਦੇਖ
ਉਹ ਤਾਂ ਦੇਖ ਹੁੰਦਾ ਕੈਮਰਾ ਵੱਡਾ ਉਹਦੇ ਤੋਂ ਤਾਂ ਬਾਅਦ ਚ ਨਿਪਟ ਲਾਂਗੇ ਨਾ, ਪਹਿਲਾਂ ਇੱਥੇ ਤਾਂ ਲੁੱਟ ਲਈਏ।
ਤਾਂ ਲੁੱਟ।
ਵਿਜੇ ਜੀ, ਕੀ ਕਹਿਣਾ ਚਾਹੋਗੇ ਜੋ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਤੁਹਾਡੇ ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਜੀ, ਤੁਹਾਡੇ ਘਰ ਦੇ ਵੀ ਹਾਲਾਤ ਹੈ, ਸਬਜ਼ੀਆਂ ਖਰੀਦੀਆਂ ਤੁਸੀਂ ਵੀ, ਰਾਤੀ ਗੋਲ ਕਹਿੰਦੇ ਸਾਗ ਸੂਗ ਲੈ ਗਏ ਸੀ, ਮਹਿੰਗਾ ਕਿੰਨਾ ਸਾਗ ਦੇਖ ਲਓ ਕੀ ਮਹਿੰਗਾ ਹੈ। ਜਿਹੜਾ ਸਾਗ ਕਿਸਾਨਾਂ ਤੋਂ ਸਸਤਾ ਲੈ ਕੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਸਾਨੂੰ ਲੁੱਟਿਆ ਜਾ ਰਿਹਾ। ਸਰਕਾਰ ਖਾਮੋਸ਼, ਪ੍ਰਸ਼ਾਸਨ ਖਾਮੋਸ਼, ਜਿਹੜੇ ਅਹ, ਜਿਹੜੇ ਲੋਕ ਆ ਉਹ ਖਾਮੋਸ਼। ਗਲੀਆਂ 'ਚ ਰੇਟ ਹੋਰ ਹੈ, ਸਬਜ਼ੀ ਮੰਡੀ 'ਚ ਇੱਧਰ ਪਰਸਾ ਵਾਲਾ ਹੋਰ ਹੈ, ਛੋਟੀ ਮੰਡੀ 'ਚ ਰੇਟ ਹੋਰ ਹੈ ਗੋਲਡੀ ਕੀ ਕੋਲੇ, ਵੱਡੀ ਮੰਡੀ 'ਚ ਰੇਟ ਹੋਰ ਹੈ, ਵੱਡੀ ਮੰਡੀ 'ਚ ਪੰਜ ਪੰਜ ਰੇਟ ਹੈ। ਪੰਜ ਚਾਰ ਸਬਜ਼ੀ ਮਾਫੀਆ ਇਕੱਠੇ ਹੋ ਕੇ ਸਾਨੂੰ ਸਰੇਆਮ ਲੁੱਟ ਰਹੇ ਹੈ। ਨਾ ਸਰਕਾਰ ਬੋਲਦੀ ਹੈ, ਨਾ ਪੰਜਾਬ ਅਹ, ਪ੍ਰਸ਼ਾਸਨ ਬੋਲਦਾ।
ਕਿਸਾਨ ਕਹਿ ਰਹੇ ਸਾਨੂੰ ਤਾਂ ਕੋਈ ਰੇਟ ਨਹੀਂ ਦਿੱਤੇ ਜਾ ਰਹੇ ਪ੍ਰੋਪਰ।
ਮੈਂ ਤਾਂ ਕਹਿ ਰਿਹਾ ਵੀ ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ। ਕਿਸਾਨਾਂ ਨੂੰ ਤਾਂ ਵਿਚਾਰਿਆਂ ਨੂੰ ਮਿਹਨਤ ਉਹਦੀ ਮਿਲਦੀ ਨਹੀਂ, ਉਹ ਮਿਹਨਤ ਮਿਲਦੀ ਉਹਨਾਂ ਨੂੰ ਨਹੀਂ, ਲੁੱਟਿਆ ਸਾਨੂੰ ਜਾ ਰਿਹਾ ਹੈ। ਫਿਰ ਵਿਚਾਲੇ ਬੰਦੇ ਲੁੱਟ ਕੌਣ ਰਹੇ ਆ, ਉਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ? ਮੈਂ ਤਾਂ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾ ਕੇ ਲੋਕਾਂ ਤੋਂ ਸਾਈਨ ਕਰਾਉਂਗਾ, ਸਾਈਨ ਕਰਾ ਕੇ ਇੱਕ ਟਾਈਮ ਨਿਰਧਾਰਤ ਕਰੂੰਗਾ, ਸਬਜ਼ੀ ਮੰਡੀ ਨੂੰ ਘੇਰੂੰਗਾ, ਚਾਰੇ ਪੰਜੇ ਗੇਟ ਉਹਦੇ ਬੰਦ ਕਰੂੰਗਾ, ਫਿਰ ਦੇਖਦੇ ਆ ਕੀ ਭਾਅ ਵਿਕਦੀ।
ਨਹੀਂ, ਇਸ ਮਸਲੇ ਦਾ ਹੱਲ ਕਿਸ ਤਰ੍ਹਾਂ ਹੋਏਗਾ?
ਇਹ ਜਿਵੇਂ ਲੋਕਡਾਊਨ ਵੇਲੇ ਇਹਨਾਂ ਨੇ ਨਿਰਧਾਰਤ ਕੀਤੇ ਸੀ ਰੇਟ, ਫਿਰ ਡੀਸੀ ਸਾਹਿਬ ਕਰਨ ਬੁਲਾ ਕੇ ਰੇਟ, ਡੀਸੀ ਪ੍ਰਸ਼ਾਸਨ ਸਰਕਾਰ ਕਰੇ ਨਾ, ਕਰਦੀ ਕਿਉਂ ਨਹੀਂ? ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਬੰਦਿਆਂ ਨੂੰ ਅੰਦਰ ਵਾੜਿਆ ਗਿਆ, ਜਦੋਂ ਡਾਂਗ ਫੇਰ ਕੇ ਅੰਦਰ ਵਾੜਿਆ ਗਿਆ ਤੇ ਫਿਰ ਇਹਦੇ ਰੇਟ ਉਦੋਂ ਨਿਰਧਾਰਤ ਕੀਤੇ, ਹੁਣ ਕਿਉਂ ਨਹੀਂ ਕਰਦੇ?
ਤੁਸੀਂ ਕੇਲਿਆਂ ਦੀ ਗੱਲ ਵੀ ਕੀਤੀ ਸੀ, ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਕੇਲੇ ਮਿਲਦੇ ਸੀ, ਕਿਲੋ ਦੇ ਹਿਸਾਬ ਨਾਲ ਮਿਲਦੇ ਆ।
ਹਾਂ, ਇਹ ਜਦੋਂ ਤਾਂ ਨਰਾਤੇ ਆ ਜਾਂਦੇ ਆ, ਇਹਨੂੰ ਉਦੋਂ ਇਹਦਾ ਰੇਟ ਦੋ ਸੌ ਰੁਪਏ ਕਿਲੋ ਹੋ ਜਾਂਦਾ, ਡੇਢ ਸੌ ਰੁਪਏ ਕਿਲੋ ਹੋ ਜਾਂਦਾ। ਹੁਣ ਇਹਦਾ ਰੇਟ ਸੱਠ ਸੱਤਰ ਅੱਸੀ ਰੁਪਏ ਕਿਲੋ ਹੈ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ ਕਿਲੋ। Bathinda ਸ਼ਹਿਰ ਨਗੀਨਾ, ਕਲੀਆਂ ਇੱਕ ਦਿਨ ਚਿੱਕੜ ਮਹੀਨਾ, ਤੇ ਉਹ ਹਾਲਾਤ ਆ ਬਠਿੰਡੇ ਨੂੰ ਤਾਂ ਜਿਹੜਾ ਮਰਜ਼ੀ ਲੁੱਟ ਲੇ। Bathinda ਪੰਜਾਬ 'ਚ ਸਭ ਤੋਂ ਮਹਿੰਗਾ ਤੇ ਪੰਜਾਬ ਸਭ ਤੋਂ ਆਲ ਇੰਡੀਆ ਤੋਂ ਮਹਿੰਗਾ।
ਕਈ ਲੋਕ ਕਹਿੰਦੇ ਆ ਤੁਹਾਡੇ ਖਾਸ ਕਰਕੇ ਵਿਰੋਧੀ ਵਿਜੇ ਕੁਮਾਰ MC ਫਾਲਤੂ ਦੀਆਂ ਗੱਲਾਂ ਕਰਦੇ ਹੈਗੇ ਆ,
ਫਾਲਤੂ ਦੀਆਂ ਤਾਂ ਨਾ ਤਾਂ ਉਹ ਗੋਭੀ ਖਾਂਦੇ ਹੋਣੇ, ਨਾ ਆਲੂ ਖਾਂਦੇ ਹੋਣੇ, ਨਾ ਟਮਾਟਰ ਖਾਂਦੇ ਹੋਣੇ, ਨਾ ਭਿੰਡੀ ਖਾਂਦੇ ਹੋਣੇ, ਨਾ ਅਰਬੀ ਖਾਂਦੇ ਹੋਣੇ, ਨਾ ਅਦਰਕ ਖਾਂਦੇ ਹੋਣੇ, ਨਾ ਹਰੀਆਂ ਮਿਰਚਾਂ ਖਾਂਦੇ ਹੋਣੇ, ਨਾ ਟਮਾਟਰ ਖਾਂਦੇ ਹੋਣਗੇ, ਨਾ ਕੱਦੂ ਖਾਂਦੇ ਹੋਣਗੇ, ਨਾ ਤੋਰੀਆਂ ਖਾਂਦੇ ਹੋਣਗੇ। ਜੇ ਉਹਨਾਂ ਨੂੰ ਲੱਗਦਾ ਵੀ ਅਹ, ਉਹਨਾਂ ਨੂੰ ਸਹੀ ਰੇਟ ਹੈ ਤਾਂ ਫਿਰ ਉਹ ਨਾ ਸਾਡੇ ਨਾਲ ਲੱਗਣ, ਕੋਈ ਗੱਲ ਨਹੀਂ। ਦੇਖੋ, ਜਿਹੜਾ ਬੰਦਾ ਕੰਮ ਕਰੂਗਾ ਉਹਦਾ ਵਿਰੋਧ ਤਾਂ ਹੋਊਗਾ।
ਵੀ ਵਿਜੇ ਕੁਮਾਰ ਆਏ ਦਿਨ ਡਰਾਮੇਬਾਜ਼ੀ ਕਰਦੇ ਆ।
ਹਾਂ, ਡਰਾਮੇਬਾਜ਼ ਤਾਂ ਮੈਂ ਹੈਗਾ, ਪਰ ਇੱਕ ਦਿਨ ਪਾ ਕੇ ਆ ਮੇਰੇ ਚੌਂਕ 'ਚ ਖੜ ਕੇ ਦਿਖਾਓ ਨਾ। ਡਰਾਮਾ ਦਾ ਮੈਂ ਕਰਦਾ, ਡਰਾਮਾ ਕੀ ਮੈਂ ਆਪਦੇ ਲਈ ਕਰਦਾ, ਲੋਕਾਂ ਲਈ, ਸਮਾਜ ਲਈ, ਸਮਾਜ ਨੂੰ ਸੀਧ ਦੇਣ ਲਈ ਕਰਦਾ। ਮੈਂ ਤਾਂ ਉਹਨਾਂ ਛੇ ਮਹੀਨੇ ਕੀਤਾ ਨਹੀਂ। ਲੋਕ ਮੈਨੂੰ ਰੋਕ ਰੋਕ ਕੇ ਪੁੱਛਦੇ ਆ, ਭਾਈ ਸਾਹਿਬ ਕੁਝ ਕਰੋ, ਕੁਝ ਬੋਲੋ, ਘੱਟੋ ਘੱਟ ਮੈਸੇਜ ਤਾਂ ਦਿਓ, ਉਹ ਦੇ ਰਿਹਾ।
ਬਿਲਕੁਲ ਜੀ ਬਿਲਕੁਲ, ਇਹ ਸੀ ਸਾਬਕਾ MC ਵਿਜੇ ਕੁਮਾਰ, ਜਿਨ੍ਹਾਂ ਵੱਲੋਂ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਅੱਜ Bathinda ਦੇ ਪਰਸਰਾਮ ਨਗਰ ਚੌਂਕ ਵਿੱਚ ਜਿਹੜਾ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, Bathinda. Bathinda ਵਿੱਚ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ Bathinda ਦੇ ਸਾਬਕਾ MC ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰਸਰਾਮ ਨਗਰ Bathinda ਦੀਆਂ ਤੁਹਾਨੂੰ ਇਸ ਟਾਈਮ ਤਸਵੀਰਾਂ ਦਿਖਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਬਕਾ MC ਵੱਲੋਂ Bathinda ਵਿੱਚ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਅੱਜ ਜਿਹੜਾ ਅਨੋਖਾ ਪ੍ਰਦਰਸ਼ਨ ਪਰਸਰਾਮ ਨਗਰ Bathinda 'ਚ ਜਿਹੜਾ ਕੀਤਾ ਜਾ ਰਿਹਾ ਹੈ। ਸਾਡੇ ਨਾਲ ਵਿਜੇ ਕੁਮਾਰ MC ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਦੇ ਹਿਸਾਬ ਨਾਲ ਹੈ।
ਐਮਸੀ ਸਾਹਿਬ, ਐਮਸੀ ਸਾਹਿਬ ਅੱਜ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਬਜ਼ੀ ਦੇ ਰੇਟ ਨੂੰ ਦੇਖੋ, ਤੁਸੀਂ ਵੀ ਘਰੇ ਖਾਂਦੇ ਹੋ, ਤੋੜੋ ਨਾ ਭਾਈ ਮੇਰੇ ਕੇਲੇ, ਨਾ ਤੋੜੋ, ਐ ਨਾ ਕਰੋ ਭਾਈ, ਐ ਖਰਾਬ ਨਾ ਕਰੋ ਮੇਰੇ ਕੇਲੇ।
ਆ ਦੇਖ ਲੱਗੇ ਨਾ ਕੇਲੇ
ਹਾਂ, ਨਾ ਨਾ ਨਾ, ਮੈਂ ਇਹਦੇ ਇਹਦੇ ਤੇ ਉਹ ਇਹਦੇ ਤੇ ਸਟਿੱਕਰ ਲਾ ਦੂੰਗਾ, ਸਟਿੱਕਰ ਲਾ ਮੈਂ ਸੇਬ ਤੇ ਲਾਣਾ, ਇਸ ਤੇ ਲਾ ਦੂੰਗਾ, ਬਸ ਕਰੋ।
ਮਾਂ ਲੈ ਦੱਸ।
ਰੱਬ ਦੇ ਉੱਤੇ ਕਿਹੜਾ ਸਟਿੱਕਰ ਲਾਓਗੇ ਜੇ ਉਹਨਾਂ ਨੂੰ ਦੇਖ ਲਏ
ਉਹ ਤਾਂ ਦੇਖ ਉਹਦਾ ਕੈਮਰਾ ਵੱਡਾ ਉਹਦੇ ਤੋਂ ਤਾਂ ਬਾਅਦ ਚ ਨਿਪਟ ਲਾਂਗੇ ਨਾ, ਪਹਿਲਾਂ ਇੱਥੇ ਤਾਂ ਲੁੱਟ ਲਈਏ।
ਤਾਂ ਲੁੱਟ।
ਵਿਜੇ ਜੀ, ਕੀ ਕਹਿਣਾ ਚਾਹੋਗੇ ਜੋ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਤੁਹਾਡੇ ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਤੁਸੀਂ ਤੁਹਾਡੇ ਘਰ ਦੇ ਵੀ ਹਾਲਾਤ ਹੈ, ਸਬਜ਼ੀਆਂ ਖਰੀਦੀਆਂ ਤੁਸੀਂ ਵੀ, ਰਾਤੀ ਗੋਲ ਕਹਿੰਦੇ ਸਾਗ ਸੂਗ ਲੈ ਗਏ ਸੀ। ਮਹਿੰਗਾ ਕਿੰਨਾ ਸਾਗ ਦੇਖ ਲਓ ਕੀ ਮਹਿੰਗਾ ਹੈ। ਜਿਹੜਾ ਸਾਗ ਕਿਸਾਨਾਂ ਤੋਂ ਸਸਤਾ ਲੈ ਕੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ, ਸਾਨੂੰ ਲੁੱਟਿਆ ਜਾ ਰਿਹਾ। ਸਰਕਾਰ ਖਾਮੋਸ਼, ਪ੍ਰਸ਼ਾਸਨ ਖਾਮੋਸ਼, ਜਿਹੜੇ ਜਿਹੜੇ ਲੋਕ ਆ ਉਹ ਖਾਮੋਸ਼। ਗਲੀਆਂ 'ਚ ਰੇਟ ਹੋਰ ਹੈ, ਸਬਜ਼ੀ ਮੰਡੀ 'ਚ ਇੱਧਰ ਪਰਸਾ ਵਾਲਾ ਰੇਟ ਹੋਰ ਹੈ, ਛੋਟੀ ਮੰਡੀ 'ਚ ਰੇਟ ਹੋਰ ਹੈ ਗੋਲਡੀ ਕੀ ਕੋਲੇ, ਵੱਡੀ ਮੰਡੀ 'ਚ ਰੇਟ ਹੋਰ ਹੈ, ਵੱਡੀ ਮੰਡੀ 'ਚ ਪੰਜ ਪੰਜ ਰੇਟ ਹੈ। ਪੰਜ ਚਾਰ ਸਬਜ਼ੀ ਮਾਫੀਆ ਇਕੱਠੇ ਹੋ ਕੇ ਸਾਨੂੰ ਸਰੇਆਮ ਲੁੱਟ ਰਹੇ ਹੈ। ਨਾ ਸਰਕਾਰ ਬੋਲਦੀ ਹੈ, ਨਾ ਪੰਜਾਬ ਪ੍ਰਸ਼ਾਸਨ ਬੋਲਦਾ।
ਕਿਸਾਨ ਕਹਿ ਰਹੇ ਸਾਨੂੰ ਤਾਂ ਕੋਈ ਰੇਟ ਨਹੀਂ ਦਿੱਤੇ ਜਾ ਰਹੇ ਪ੍ਰੋਪਰ ਸਬਜ਼ੀਆਂ ਦੇ।
ਮੈਂ ਤਾਂ ਕਹਿ ਰਿਹਾ ਵੀ ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ, ਕਿਸਾਨਾਂ ਨੂੰ ਤਾਂ ਵਿਚਾਰਿਆਂ ਨੂੰ ਮਿਹਨਤ ਉਹਦੀ ਮਿਲਦੀ ਨਹੀਂ, ਉਹ ਮਿਹਨਤ ਮਿਲਦੀ ਉਹਨਾਂ ਨੂੰ ਨਹੀਂ, ਲੁੱਟਿਆ ਸਾਨੂੰ ਜਾ ਰਿਹਾ। ਫਿਰ ਵਿਚਾਲੇ ਬੰਦੇ ਲੁੱਟ ਕੌਣ ਰਹੇ ਆ, ਉਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ? ਮੈਂ ਤਾਂ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾ ਕੇ ਲੋਕਾਂ ਤੋਂ ਸਾਈਨ ਕਰਾਉਂਗਾ।
ਸਾਈਨ ਕਰਾ ਕੇ ਇੱਕ ਟਾਈਮ ਨਿਰਧਾਰਤ ਕਰੂੰਗਾ, ਸਬਜ਼ੀ ਮੰਡੀ ਨੂੰ ਘੇਰੂੰਗਾ, ਚਾਰੇ ਪੰਜੇ ਗੇਟ ਉਹਦੇ ਬੰਦ ਕਰੂੰਗਾ, ਫਿਰ ਦੇਖਦੇ ਆ ਕੀ ਭਾਅ ਵਿਕਦੀ।
ਨਹੀਂ, ਇਸ ਮਸਲੇ ਦਾ ਹੱਲ ਕਿਸ ਤਰ੍ਹਾਂ ਹੋਏਗਾ?
ਇਹ ਜਿਵੇਂ ਲੋਕਡਾਊਨ ਵੇਲੇ ਇਹਨਾਂ ਨੇ ਨਿਰਧਾਰਤ ਕੀਤੇ ਸੀ ਰੇਟ, ਫਿਰ ਡੀਸੀ ਸਾਹਿਬ ਕਰਨ ਬੁਲਾ ਕੇ ਰੇਟ, ਡੀਸੀ ਪ੍ਰਸ਼ਾਸਨ ਸਰਕਾਰ ਕਰੇ ਨਾ, ਕਰਦੀ ਕਿਉਂ ਨਹੀਂ? ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਬੰਦਿਆਂ ਨੂੰ ਅੰਦਰ ਵਾੜਿਆ ਗਿਆ, ਜਦੋਂ ਡਾਂਗ ਫੇਰ ਕੇ ਅੰਦਰ ਵਾੜਿਆ ਗਿਆ ਤੇ ਫਿਰ ਇਹਦੇ ਰੇਟ ਉਦੋਂ ਨਿਰਧਾਰਤ ਕੀਤੇ, ਹੁਣ ਕਿਉਂ ਨਹੀਂ ਕਰਦੇ?
ਤੁਸੀਂ ਕੇਲਿਆਂ ਦੀ ਗੱਲ ਵੀ ਕੀਤੀ ਸੀ, ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਕੇਲੇ ਮਿਲਦੇ ਸੀ, ਕਿਲੋ ਦੇ ਹਿਸਾਬ ਨਾਲ ਮਿਲਦੇ ਆ।
ਹਾਂ, ਇਹ ਜਦੋਂ ਤਾਂ ਨਰਾਤੇ ਆ ਜਾਂਦੇ ਆ, ਇਹਨੂੰ ਉਦੋਂ ਇਹਦਾ ਰੇਟ ਦੋ ਸੌ ਰੁਪਏ ਕਿਲੋ ਹੋ ਜਾਂਦਾ, ਡੇਢ ਸੌ ਰੁਪਏ ਕਿਲੋ ਹੋ ਜਾਂਦਾ। ਹੁਣ ਇਹਦਾ ਰੇਟ ਸੱਠ ਸੱਤਰ ਅੱਸੀ ਰੁਪਏ ਕਿਲੋ ਹੈ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ ਕਿਲੋ। Bathinda ਸ਼ਹਿਰ ਨਗੀਨਾ, ਕਣੀਆਂ ਇੱਕ ਦਿਨ ਚਿੱਕੜ ਮਹੀਨਾ, ਤੇ ਉਹ ਹਾਲਾਤ ਆ ਬਠਿੰਡੇ ਨੂੰ ਤਾਂ ਜਿਹੜਾ ਮਰਜ਼ੀ ਲੁੱਟ ਲੇ। Bathinda ਪੰਜਾਬ 'ਚ ਸਭ ਤੋਂ ਮਹਿੰਗਾ ਤੇ ਪੰਜਾਬ ਸਭ ਤੋਂ ਆਲ ਇੰਡੀਆ ਤੋਂ ਮਹਿੰਗਾ।
ਕਈ ਲੋਕ ਕਹਿੰਦੇ ਆ ਤੁਹਾਡੇ ਖਾਸ ਕਰਕੇ ਵਿਰੋਧੀ ਵਿਜੇ ਕੁਮਾਰ ਐਮਸੀ ਫਾਲਤੂ ਦੀਆਂ ਗੱਲਾਂ ਕਰਦੇ ਹੈਗੇ ਆ।
ਫਾਲਤੂ ਦੀਆਂ ਦਾ ਨਾ ਤਾਂ ਉਹ ਗੋਭੀ ਖਾਂਦੇ ਹੋਣੇ, ਨਾ ਆਲੂ ਖਾਂਦੇ ਹੋਣੇ, ਨਾ ਟਮਾਟਰ ਖਾਂਦੇ ਹੋਣੇ, ਨਾ ਭਿੰਡੀ ਖਾਂਦੇ ਹੋਣੇ, ਨਾ ਅਰਬੀ ਖਾਂਦੇ ਹੋਣੇ, ਨਾ ਅਦਰਕ ਖਾਂਦੇ ਹੋਣੇ, ਨਾ ਹਰੀਆਂ ਮਿਰਚਾਂ ਖਾਂਦੇ ਹੋਣੇ, ਨਾ ਟਮਾਟਰ ਖਾਂਦੇ ਹੋਣਗੇ, ਨਾ ਕੱਦੂ ਖਾਂਦੇ ਹੋਣਗੇ, ਨਾ ਤੋਰੀਆਂ ਖਾਂਦੇ ਹੋਣਗੇ। ਜੇ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਸਹੀ ਰੇਟ ਹੈ ਤਾਂ ਫਿਰ ਉਹ ਨਾ ਸਾਡੇ ਨਾਲ ਲੱਗਣ, ਕੋਈ ਗੱਲ ਨਹੀਂ। ਦੇਖੋ, ਜਿਹੜਾ ਬੰਦਾ ਕੰਮ ਕਰੂਗਾ ਉਹਦਾ ਵਿਰੋਧ ਤਾਂ ਹੋਊਗਾ।
ਵੀ ਵਿਜੇ ਕੁਮਾਰ ਆਏ ਦਿਨ ਡਰਾਮੇਬਾਜ਼ੀ ਕਰਦੇ ਆ।
ਹਾਂ, ਡਰਾਮੇਬਾਜ਼ ਤਾਂ ਮੈਂ ਹੈਗਾ, ਪਰ ਇੱਕ ਦਿਨ ਪਾ ਕੇ ਆ ਮੇਰੇ ਚੌਂਕ 'ਚ ਖੜ ਕੇ ਦਿਖਾਓ ਨਾ। ਡਰਾਮਾ ਦਾ ਮੈਂ ਕਰਦਾ, ਡਰਾਮਾ ਕੀ ਮੈਂ ਆਪਦੇ ਲਈ ਕਰਦਾ, ਲੋਕਾਂ ਲਈ, ਸਮਾਜ ਲਈ, ਸਮਾਜ ਨੂੰ ਸੀਧ ਦੇਣ ਲਈ ਕਰਦਾ। ਮੈਂ ਤਾਂ ਉਹਨਾਂ ਛੇ ਮਹੀਨੇ ਕੀਤਾ ਨਹੀਂ। ਲੋਕ ਮੈਨੂੰ ਰੋਕ ਰੋਕ ਕੇ ਪੁੱਛਦੇ ਆ, ਭਾਈ ਸਾਹਿਬ ਕੁਝ ਕਰੋ, ਕੁਝ ਬੋਲੋ, ਘੱਟੋ ਘੱਟ ਮੈਸੇਜ ਤਾਂ ਦਿਓ, ਉਹ ਦੇ ਰਿਹਾ।
ਬਿਲਕੁਲ ਜੀ ਬਿਲਕੁਲ। ਇਹ ਸੀ ਸਾਬਕਾ ਐਮਸੀ ਵਿਜੇ ਕੁਮਾਰ, ਜਿਨ੍ਹਾਂ ਵੱਲੋਂ ਵੱਧ ਰਹੇ ਸਬਜ਼ੀ ਦੇ ਰੇਟਾਂ ਨੂੰ ਲੈ ਕੇ ਅੱਜ Bathinda ਦੇ ਪਰਸਰਾਮ ਨਗਰ ਚੌਂਕ ਵਿੱਚ ਜਿਹੜਾ ਅਨੋਖਾ ਪ੍ਰਦਰਸ਼ਨ ਕੀਤਾ ਗਿਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, Bathinda.